ਜਿਹੜੇ ਜਿਹੜੇ ਮੇਰੇ ਭੈਣ ਭਰਾ ਚਾਹੁੰਦੇ ਨੇ ਕਿ ਉਹਨਾਂ ਦੀ ਉਮਰ ਲੰਬੀ ਹੋਵੇ, ਤਾਂ ਹਮੇਸ਼ਾ ਇੱਕ ਗੱਲ ਆਪਣੀ ਜੇਬ ਦੇ ਵਿੱਚ ਪਾ ਕੇ ਰੱਖੋ, ਆਪਣੇ ਪਰਸ 'ਚ ਪਾ ਕੇ ਰੱਖੋ, ਫਿਰ ਤੁਹਾਡੀ ਉਮਰ ਬਹੁਤ ਲੰਬੀ ਹੋਵੇਗੀ, ਤੁਹਾਨੂੰ ਦਵਾਈਆਂ ਨਹੀਂ ਖਾਣੀਆਂ ਪੈਣਗੀਆਂ, ਜਾਂ ਇੰਜ ਕਹਿ ਲਿਆ ਜਾਵੇ ਕਿ ਮਨੁੱਖ ਦੀ ਜ਼ਿੰਦਗੀ 'ਚ ਬਹੁਤ ਸਕੂਨ ਹੋਵੇਗਾ। ਕਿਉਂਕਿ ਅਕਸਰ ਮਨੁੱਖ ਕੀ ਕਰਦਾ ਹੈ ਕਿ ਉਹਦੀ ਉਮਰ ਪਹਿਲਾਂ ਤਾਂ ਵੀਹ ਬਾਈ ਸਾਲ ਪੜ੍ਹਾਈ 'ਚ ਨਿਕਲ ਜਾਂਦੀ ਨੇ, ਜਿਵੇਂ ਮੰਨ ਲਓ ਦਸਵੀਂ, plus two, graduation, post graduation ਜਾਂ ਇਹ ਤੋਂ ਬਾਅਦ ਕਈ ਹੋਰ ਤਰ੍ਹਾਂ ਦੀਆਂ। ਉਸ ਤੋਂ ਬਾਅਦ ਬੰਦਾ ਪੱਚੀ ਕੁ ਸਾਲਾਂ ਦਾ ਹੁੰਦਾ, ਪੱਚੀ ਸਾਲਾਂ ਤੋਂ ਬਾਅਦ ਉਹ ਕੰਮ ਤੇ ਲੱਗ ਜਾਂਦਾ, ਨੌਕਰੀ ਧੰਦੇ ਤੇ ਲੱਗ ਜਾਂਦਾ ਜਾਂ ਉਹ ਆਪਣਾ ਬਿਜ਼ਨਸ ਕਰਨ ਲੱਗ ਪੈਂਦਾ। ਫਿਰ ਇੰਜ ਕਰਦਿਆਂ ਕਰਦਿਆਂ ਉਮਰ ਪੰਜਾਹ ਕੁ ਸਾਲ ਹੋ ਜਾਂਦੀ ਆ। ਤੇ ਤੁਸੀਂ ਇੱਥੋਂ ਤੱਕ ਵੀ ਨੋਟ ਕੀਤਾ ਹੋਣਾ ਕਿ ਕਈ ਪੰਜਾਹ ਸਾਲ ਦੀ ਉਮਰ ਤੱਕ ਪਹੁੰਚਦਿਆਂ ਪਹੁੰਚਦਿਆਂ ਬਹੁਤ ਸਾਰੀਆਂ ਬਿਮਾਰੀਆਂ ਨਾਲ ਪੀੜਤ ਹੋ ਜਾਂਦੇ ਨੇ, ਤੇ ਕਈ ਲੋਕ ਦਵਾਈਆਂ ਤੋਂ ਬਾਅਦ ਖਾਣੀਆਂ ਸ਼ੁਰੂ ਕਰਦੇ ਨੇ ਜਦੋਂ, ਤਾਂ ਉਹ ਸੱਠ ਪੈਂਹਠ ਦੇ ਵਿੱਚ ਉਹਨਾਂ ਦੀ ਡੈਥ ਹੋ ਜਾਂਦੀ ਆ, ਜੋ ਬਹੁਤ ਹੀ ਦੁਖਦਾਇਕ ਆ। ਜੇ ਅਸੀਂ ਚਾਹੁੰਦੇ ਆ ਕਿ ਸਾਡੀ ਉਮਰ ਸੌ ਸਾਲ ਤੱਕ ਰਵੇ, ਤਾਂ ਫਿਰ ਇੱਕ ਚੀਜ਼ ਆਪਣੇ ਪਰਸ ਦੇ ਵਿੱਚ ਪੱਕੀ ਪਾ ਕੇ ਰੱਖਿਓ, ਫਿਰ ਤੁਸੀਂ ਲੰਬੀ ਉਮਰ ਜੀਵੋਗੇ, ਤੁਹਾਨੂੰ ਦਵਾਈਆਂ ਨਹੀਂ ਖਾਣੀਆਂ ਪੈਣਗੀਆਂ, ਤੁਹਾਡਾ ਪੈਸਾ ਦਵਾਈਆਂ ਦੇ ਉੱਪਰ ਨਹੀਂ ਇਨਵੈਸਟ ਹੋਏਗਾ ਤੇ ਤੁਹਾਡੀ ਜ਼ਿੰਦਗੀ 'ਚ ਬੜਾ ਸਕੂਨ ਤੇ ਬੜਾ ਮਜ਼ਾ ਹੋਵੇਗਾ। ਉਹ ਚੀਜ਼ ਆ ਜਿਹਨੂੰ ਤੁਹਾਡੇ ਵਰਗੇ ਕਹਿੰਦੇ ਕਿ ਜਿਹੜਾ ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਆਪਣੀ ਸਿਹਤ ਦਾ ਖਿਆਲ ਰੱਖਦਾ, ਜਿਹੜਾ ਮਨੁੱਖ ਆਪਣੀ ਫਿਟਨੈਸ ਦਾ ਖਿਆਲ ਰੱਖਦਾ, ਉਹ ਮਨੁੱਖ ਜ਼ਿੰਦਗੀ 'ਚ ਲੰਬੀ ਉਮਰ ਤੱਕ ਜਿਉਂਦਾ ਰਹਿੰਦਾ। ਅੱਜ ਅਸੀਂ ਕੀ ਵੇਖ ਰਹੇ ਹਾਂ, ਬਹੁਤੇ ਲੋਕਾਂ ਨੇ ਛੋਟੀ ਉਮਰ ਦੇ ਵਿੱਚ ਹੀ ਉਹਨਾਂ ਦੀ ਬਾਡੀ ਲੈਂਗੁਏਜ ਜਿਹੜੀ ਖਰਾਬ ਹੋ ਜਾਂਦੀ ਖਾਣ ਪੀਣ ਦੀਆਂ ਆਦਤਾਂ ਕਾਰਨ। ਹੁਣ ਕਈ ਸਵਾਲ ਕਰਨਗੇ ਜੀ ਇਦਾਂ ਹੋ ਜਾਂਦਾ, ਉਹ ਭਈ ਖਾਂਦੇ ਤੇ ਆਪਾਂ ਹੀ ਆ ਨਾ। ਮੰਨ ਲਓ ਖਾਣ ਦੀ ਵੀ ਆਦਤ ਆਪਣੀ, ਮੂੰਹ ਵੀ ਸਾਡਾ ਤੇ ਹੱਥ ਪੈਰ ਵੀ ਸਾਡੇ, ਘਰ ਵੀ ਸਾਡਾ, ਪਲੇਟਾਂ ਵੀ ਸਾਡੀਆਂ, ਖਾਂਦੇ ਤੇ ਆਪਾਂ ਹੀ ਆ ਨਾ। ਜਦੋਂ ਅਸੀਂ ਸਰੀਰ ਨੂੰ ਲੋੜ ਤੋਂ ਵੱਧ ਭਾਰਾ ਕਰਨ ਲੱਗ ਪੈਂਦੇ ਆ ਜਾਂ ਸਾਡੀ ਬਾਡੀ ਬਹੁਤ ਭਾਰੀ ਹੋ ਜਾਂਦੀ ਆ, ਫਿਰ ਸਾਨੂੰ ਰੋਗ ਲੱਗਣ ਲੱਗ ਪੈਂਦੇ ਨੇ। ਅੱਜ ਬਹੁਤ ਸਾਰੇ ਲੋਕ ਆਪਣੀ ਫਿਟਨੈਸ ਤੇ ਧਿਆਨ ਨਹੀਂ ਦੇ ਰਹੇ। ਹਾਂ, ਬਹੁਤ ਸਾਰੇ ਲੋਕ ਦੇ ਵੀ ਰਹੇ ਨੇ, ਨਾਲ ਜਿਹੜੇ ਚੰਗੇ ਲੋਕ ਨੇ, ਜਿਹੜੇ ਚਾਹੁੰਦੇ ਨੇ ਕਿ ਉਹਨਾਂ ਦੀ ਉਮਰ ਲੰਬੀ ਹੋਵੇ, ਉਹ ਆਪਣੀ ਫਿਟਨੈਸ ਤੇ ਵੀ ਧਿਆਨ ਦੇਣਾ ਚਾਹੁੰਦੇ ਨੇ ਤੇ ਦਿੰਦੇ ਵੀ ਨੇ। ਜਿਵੇਂ ਹਲਕੀ ਕਸਰਤ ਕਰਦੇ ਰਹਿੰਦੇ ਨੇ, ਥੋੜਾ ਖਾਂਦੇ ਨੇ, ਹਰ ਰੋਜ਼ ਆਪਣਾ ਭਾਰ ਜੋਖਦੇ ਨੇ। ਅੱਜ ਹੋ ਸਕਦਾ ਬਹੁਤ ਸਾਰੇ ਘਰਾਂ ਦੇ ਵਿੱਚ ਆਪਣਾ ਭਾਰ ਜੋਖਣ ਵਾਲਾ ਕੰਡਾ ਹੀ ਨਾ ਹੋਵੇ। ਅਸੀਂ ਕਿੰਨੇ ਪੈਸੇ ਖਰਚ ਕਰਦੇ ਆ, ਅਸੀਂ ਕਿੰਨੇ ਹੋਰ ਵੀ ਇਨਵੈਸਟ ਕਰਦੇ ਆ। ਆਪਣੇ ਘਰ ਦੇ ਵਿੱਚ ਇੱਕ ਕੰਡਾ ਲੈ ਕੇ ਆਓ ਜਿੱਥੇ ਭਾਰ ਜੋਖਿਆ ਜਾਂਦਾ ਹੋਵੇ। ਉਹ ਛੋਟੀ ਜਿਹੀ ਪਲੇਟ ਮਿਲ ਜਾਂਦੀ ਆ ਆਮ ਤੌਰ ਤੇ ਬਾਜ਼ਾਰਾਂ 'ਚ, ਜਿਹਦੇ ਵਿੱਚ ਕਿਲੋਆਂ 'ਚ ਵੀ ਭਾਰ ਆਉਂਦਾ ਤੇ ਗ੍ਰਾਮਾਂ 'ਚ ਵੀ ਆਉਂਦਾ। ਜਦੋਂ ਅਸੀਂ ਹਰ ਰੋਜ਼ ਆਪਣਾ ਭਾਰ ਜੋਖਾਂਗੇ, ਸਾਨੂੰ ਪਤਾ ਲੱਗ ਜਾਵੇਗਾ ਸਾਡਾ ਭਾਰ ਵੱਧ ਰਿਹਾ ਕਿ ਘਟ ਰਿਹਾ। ਸਾਨੂੰ ਆਪਣੀ ਹਾਈਟ ਦੇ ਮੁਤਾਬਕ ਭਾਰ ਰੱਖਣਾ ਚਾਹੀਦਾ। ਤੇ ਜਦੋਂ ਅਸੀਂ ਹਰ ਰੋਜ਼ ਆਪਣਾ ਭਾਰ ਜੋਖਾਂਗੇ ਤੇ ਫਿਰ ਕੀ ਹੁੰਦਾ, ਜੇ ਅਸੀਂ ਇੱਕ ਦਿਨ ਵੱਧ ਖਾਣਾ ਖਾ ਲਿਆ ਜਾਂ ਵੱਧ ਚੀਜ਼ਾਂ ਸਵਾਦ ਨਾਲ ਖਾ ਲਈਆਂ, ਅਗਲੇ ਦਿਨ ਫਿਰ ਆਪਾਂ ਉਹਨੂੰ ਕਵਰ ਕਰ ਲੈਂਦੇ ਆ ਕਿ ਅੱਜ ਮੈਂ ਥੋੜਾ ਖਾਣਾ ਖਾਣਾ ਹੈ ਜਾਂ ਅੱਜ ਮੈਂ ਇੱਕ ਟਾਈਮ ਦੀ ਇੱਕ ਰੋਟੀ ਮਿਸ ਕਰ ਦੇਣੀ ਆ ਤਾਂ ਕਿ ਮੇਰਾ ਭਾਰ ਫਿਰ ਦੁਬਾਰਾ ਹੋ ਜਾਵੇ।
ਤੇ ਜੇਕਰ ਅਸੀਂ ਕਿਤੇ ਫੰਕਸ਼ਨ ਤੇ ਜਾਂਦੇ ਆ ਜਾਂ ਕਿਸੇ ਪ੍ਰੋਗਰਾਮ ਤੇ ਜਾਂਦੇ ਆ, ਤੇ ਕੁਝ ਲੋਕ ਕੀ ਕਰਦੇ ਆ, ਬਹੁਤ ਜ਼ਿਆਦਾ ਖਾਣਾ ਖਾਈ ਜਾਂਦੇ ਰਹਿੰਦੇ ਨੇ। ਕੀ ਸਾਈਂ ਉੱਥੇ ਵੀ ਸੰਜਮ ਸਾਨੂੰ ਕਰਨਾ ਚਾਹੀਦਾ ਕਿ ਮੈਂ ਜ਼ਿਆਦਾ ਖਾ ਲਿਆ ਤੇ ਮੇਰਾ ਭਾਰ ਜ਼ਿਆਦਾ ਵੱਧ ਜਾਵੇਗਾ, ਫਿਰ ਮੈਂ ਇਹਨੂੰ ਕਿਵੇਂ ਕੰਟਰੋਲ ਕਰਾਂਗਾ? ਹਮੇਸ਼ਾ ਆਪਣੀ ਫਿਟਨੈਸ ਤੇ ਧਿਆਨ ਦਿਵੋ, ਆਪਣੀ ਸਿਹਤ ਵੱਲ ਧਿਆਨ ਦਿਓ, ਥੋੜਾ ਖਾਓ, ਬਿਨਾਂ ਜ਼ਿਆਦਾ ਲੂਣ ਮਿਰਚ ਮਸਾਲੇ ਨਾ ਖਾਓ, ਤਲੀਆਂ ਚੀਜ਼ਾਂ ਤੋਂ ਥੋੜਾ ਪਰਹੇਜ਼ ਕਰੋ। ਹਾਂ, ਟੇਸਟ ਮੁਤਾਬਕ ਸਭ ਕੁਝ ਖਾ ਸਕਦੇ ਹੋ, ਖਾਣਾ ਵੀ ਚਾਹੀਦਾ ਟੇਸਟ ਮੁਤਾਬਕ, ਪਰ ਪਲੇਟਾਂ ਭਰ ਭਰ ਕੇ ਨਹੀਂ ਖਾਣਾ ਚਾਹੀਦਾ। ਜੇ ਅਸੀਂ ਪਲੇਟਾਂ ਭਰ ਭਰ ਕੇ ਖਾਵਾਂਗੇ ਤਾਂ ਸਾਡੇ ਲਈ ਬਹੁਤ ਔਖਾ ਹੋ ਜਾਵੇਗਾ, ਸਾਡੀ ਸਿਹਤ ਖਰਾਬ ਹੋ ਜਾਵੇਗੀ। ਜਿਹੜੇ ਲੋਕ ਫਿਟਨੈਸ ਤੇ ਧਿਆਨ ਦਿੰਦੇ ਨੇ, ਸਿਹਤਮੰਦ ਰਹਿੰਦੇ ਨੇ, ਫਿਰ ਜਾਂ ਉਹ ਆਪਣੀ ਪੰਜਾਹ ਸੱਠ ਸਾਲ ਦੀ ਉਮਰ ਤੋਂ ਬਾਅਦ ਜਦੋਂ ਉਹਨਾਂ ਦੇ ਬੱਚੇ ਵੀ ਵਿਆਹੇ ਜਾਂਦੇ ਨੇ, ਫਿਰ ਉਹਨਾਂ ਦੀ ਜ਼ਿੰਦਗੀ 'ਚ ਬਹੁਤ ਸਕੂਨ ਹੁੰਦਾ, ਬੜਾ ਮਜ਼ਾ ਹੁੰਦਾ, ਕਿਉਂਕਿ ਗੋਡੇ, ਹੱਥ, ਪੈਰ, ਹੱਡੀਆਂ, ਸਰੀਰ ਪੂਰੇ ਤਰ੍ਹਾਂ ਐਕਟਿਵ ਹੁੰਦਾ, ਬੰਦੇ ਨੂੰ ਜ਼ਿੰਦਗੀ ਜਿਉਣ ਦਾ ਮਜ਼ਾ ਆ ਜਾਂਦਾ ਆ। ਬੁਢਾਪਾ ਇੰਜ ਲੱਗਦਾ ਕਿ ਜਿਵੇਂ ਬੰਦਾ ਜਵਾਨੀ ਦੇ ਵਿੱਚ ਤੁਰਿਆ ਫਿਰਦਾ ਹੋਵੇ। ਇਸ ਕਰਕੇ ਮੈਂ ਸਮਝਦਾ ਕਿ ਮੇਰੇ ਭੈਣ ਭਰਾ, ਮੇਰੇ ਸੱਜਣ ਮਿੱਤਰ ਇਸ ਗੱਲ ਧਿਆਨ ਦੇਣ, ਆਪਣੀ ਜੇਬ ਦੇ ਵਿੱਚ, ਆਪਣੇ ਦਿਮਾਗ ਦੇ ਵਿੱਚ ਇਹ ਗੱਲ ਪਾ ਕੇ ਰੱਖੋ ਕਿ ਮੈਂ ਫਿਟ ਰਹਿਣਾ, ਮੈਂ ਮੋਟਾਪਾ ਨਹੀਂ ਪੈਣ ਦੇਣਾ। ਹਾਂ, ਜੇ ਕਿਸੇ ਨੂੰ ਫੈਟ ਪੈ ਗਈ ਜਾਂ ਸਰੀਰ ਦੇ ਵਿੱਚ ਪ੍ਰੋਬਲਮਸ ਹੈਗੀਆਂ ਨੇ, ਉਹ ਕੁਝ ਵੀਡੀਓ ਤੁਸੀਂ ਆਪਣੇ ਇਸ ਚੈਨਲ, ਜਿਹਦਾ ਨਾਮ ਆਪਾਂ principal Bachittar Singh Tarsikka ਰੱਖਿਆ, ਜ਼ਰੂਰ ਵੇਖੋ, ਤੁਹਾਨੂੰ ਬਹੁਤ ਸਾਰੇ ਟਿਪਸ ਮਿਲ ਜਾਣਗੇ ਸਿਹਤਮੰਦ ਰਹਿਣ ਦੇ। ਤੇ ਮੇਰੀ ਵੀ ਆਸ ਇਹ ਹੁੰਦੀ ਹੈ ਕਿ ਹਮੇਸ਼ਾ ਵੇਖੋ, ਖਾਣ ਨੂੰ ਆਪਾਂ ਕੀ ਨਹੀਂ ਖਾ ਸਕਦੇ, ਰੱਬ ਨੇ ਆਪਾਂ ਨੂੰ ਕਿੰਨਾ ਸੁੱਖ ਦਿੱਤਾ ਸਾਰਿਆਂ ਨੂੰ। ਜੇ ਅਸੀਂ ਖਾਈ ਜਾਵਾਂਗੇ ਤਾਂ ਫਿਰ ਸਾਡੀ ਜਿਹੜੀ ਆ ਬਾਡੀ ਲੈਂਗੁਏਜ ਬਹੁਤ ਜ਼ਿਆਦਾ ਖਰਾਬ ਹੋ ਜਾਵੇਗੀ, ਜੋ ਬਿਮਾਰੀਆਂ ਦਾ ਘਰ ਬਣ ਜਾਵੇਗੀ, ਜਿਹਦੇ ਨਾਲ ਸਾਡੀ ਸਿਹਤ ਦਾ ਬਹੁਤ ਨੁਕਸਾਨ ਹੋਵੇਗਾ, ਅਸੀਂ ਉਮਰ ਤੋਂ ਪਹਿਲਾਂ ਮਰ ਜਾਵਾਂਗੇ। ਤੇ ਜੇ ਆਪਾਂ ਸਿਹਤਮੰਦ ਰਵਾਂਗੇ ਤਾਂ ਫਿਰ ਸਾਡਾ ਦਵਾਈਆਂ ਤੇ ਖਰਚਾ ਨਹੀਂ ਲੱਗੇਗਾ, ਸਾਡੀ ਉਮਰ ਵੀ ਲੰਬੀ ਹੋਵੇਗੀ। ਮੈਂ ਆਸ ਕਰਦਾ ਮੇਰੇ ਸੱਜਣ ਇਸ ਵਿਸ਼ੇ ਵੱਲ ਜ਼ਰੂਰ ਧਿਆਨ ਦੇਣਗੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।